ਕੈਨੇਡਾ ਤੇ ਭਾਰਤ ਦੇ ਸੂਬਿਆਂ ਵਿੱਚ ਨਸ਼ੀਲੇ ਪਦਾਰਥ ਸਪਲਾਈ ਕਰਨ ਵਾਲੇ 4 ਤਸਕਰ ਕਾਬੂ। ਕਾਊਂਟਰ ਇੰਟੈਲੀਜੈਂਸ ਦੀ ਟੀਮ ਨੇ ਕੈਨੇਡੀਅਨ ਤਸਕਰ ਸਣੇ 4 ਅਜਿਹੇ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ, ਜੋ ਅਨੋਖੇ ਢੰਗ ਨਾਲ ਕੋਰੀਅਰ ਦੇ ਜ਼ਰੀਏ ਕੈਨੇਡਾ ਤੇ ਭਾਰਤ ਦੇ ਵੱਖ-ਵੱਖ ਸੂਬਿਆਂ ਵਿੱਚ ਨਸ਼ੀਲੇ ਪਦਾਰਥ ਸਪਲਾਈ ਕਰਦੇ ਸਨ। ਇਨ੍ਹਾਂ ਵਿਅਕਤੀਆਂ ਦੇ ਕੋਲੋਂ 4 ਕਿਲੋ 750 ਗ੍ਰਾਮ ਕੈਟਾਮਾਈਨ ਅਤੇ 6 ਕਿਲੋ ਅਫੀਮ ਬਰਾਮਦ ਹੋਈ ਹੈ। AIG counter intelligence HPS Khakh ਨੇ ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਕਿਹਾ।
ਕੱਲ੍ਹ ਅਸੀਂ ਕਾਊਂਟਰ ਇੰਟੈਲੀਜੈਂਸ ਦੀ ਟੀਮਸ ਨੇ ਡਿਸਟ੍ਰਿਕਟ ਰੂਰਲ ਪੁਲਿਸ ਜਲੰਧਰ ਦੇ ਨਾਲ ਇੱਕ ਆਪਰੇਸ਼ਨ ਕੀਤਾ ਹੈ। ਆਦਮਪੁਰ ਦੇ ਨਾਲ ਹੀ ਇੱਧਰਲਾ ਏਰੀਆ ਪੈ ਜਾਂਦਾ ਪਤਾਰਾ ਪੁਲਿਸ ਸਟੇਸ਼ਨ ਦਾ। ਉਹਦੇ ਵਿੱਚ ਦੋ ਗੱਡੀਆਂ 'ਚ ਚਾਰ ਬੰਦੇ ਫੜੇ ਹੈਗੇ ਆ। ਉਹਨਾਂ ਦੇ ਵਿੱਚੋਂ ਇੱਕ ਕੈਨੇਡੀਅਨ ਹੈਗਾ, ਤਿੰਨ ਇੰਡੀਅਨ ਹੈਗੇ ਆ। ਇਹ ਜਿਹੜਾ ਮੋਡਿਊਲ ਬਸਟ ਹੋਇਆ, ਇਹ ਇੰਟਰਨੈਸ਼ਨਲ ਡਰੱਗ ਸਮਗਲਿੰਗ ਦਾ ਮੋਡਿਊਲ ਹੈਗਾ, ਜਿਹੜਾ ਇੰਡੀਆ ਤੋਂ ਕੈਨੇਡਾ ਜਿਹੜੀ ਕੰਟਰੀ ਹੈਗੀ ਹੈ, ਉੱਥੇ ਡਰੱਗ ਸਮਗਲਿੰਗ ਕਰਨ ਦਾ ਪਲਾਨ ਬਣਾ ਰਹੇ ਸੀ। ਇਹਨਾਂ ਨੇ ਇਨੀਸ਼ੀਅਲੀ ਦੋ ਕਨਸਾਈਨਮੈਂਟਸ ਜਿਹੜੀਆਂ ਟਰਾਇਲ ਬੇਸਿਸ ਤੇ ਓਪੀਐਮ ਦੀਆਂ ਆਲਰੇਡੀ ਭੇਜੀਆਂ ਸੀ, ਤੇ ਹੁਣ ਇਹ ਇੱਕ ਜਿਹੜੀ ਬੜੀ ਰੇਅਰ ਔਰ ਕੋਸਟਲੀ ਡਰੱਗ ਹੈਗੀ ਕੈਟਾਮਾਈਨ, ਇਹ ਉਹਨੂੰ ਵੀ ਇਹਨਾਂ ਨੇ ਉੱਥੇ ਐਕਸਪੋਰਟ ਕਰਨ ਲਈ ਕੋਰੀਅਰ ਇੱਕ ਨਵਾਂ ਚੈਨਲ ਜਿਹੜਾ ਹੈਗਾ ਆ ਯੂਜ਼ ਕਰਕੇ ਉੱਥੇ ਕੋਸ਼ਿਸ਼ ਕਰ ਰਹੇ ਸੀ। ਇਨ ਬਿਟਵੀਨ ਜਿਹੜਾ ਸਾਡੇ ਕੋਲ ਇਤਲਾਹ ਆਈ ਤੇ ਅਸੀਂ ਉਹਦੇ ਉੱਪਰ ਪ੍ਰੋਪਰ ਐਕਟ ਕਰਕੇ ਤੇ ਇਹਨਾਂ ਨੂੰ ਕਾਬੂ ਕਰ ਲਿਆ। It's a very big catch.
Sir, ਇਹ ਜਿਹੜੀ ਪਕੜਿਆ ਹੈ, ਇਹ ਕੋਈ ਅਲੱਗ ਤਰੀਕੇ ਭੇਜਣ ਦਾ ਤਰੀਕਾ ਸੀ, ਕੋਰੀਅਰ ਸੀ, ਕਿੱਦਾਂ ਸੀ, ਉਹ ਕੋਈ ਡਿਫਰੈਂਟ ਟਾਈਪ ਸੀ?
ਇਹਦੇ ਵਿੱਚ ਜਿਹੜਾ ਇਹਨਾਂ ਨੇ ਕੋਰੀਅਰ ਰੂਟ ਯੂਜ਼ ਕੀਤਾ, ਜਿਹੜਾ ਕੈਨੇਡੀਅਨ ਇੱਕ ਬੰਦਾ ਇਹਦੇ ਵਿੱਚ ਇਨਵੋਲਵ ਹੈ, ਕਮਲਜੀਤ ਚੌਹਾਨ, ਜਿਹੜਾ ਟੋਰਾਂਟੋ ਦਾ ਰਹਿਣ ਵਾਲਾ ਹੈਗਾ, ਉਹ ਉਹਦੇ ਨਾਲ ਬੇਸਿਕਲੀ ਕੰਸਾਈਨਮੈਂਟ ਸਾਰੀ ਉਹ ਮੰਗਾ ਰਿਹਾ ਸੀ। ਜਿਹੜਾ ਕਮਲਜੀਤ ਚੌਹਾਨ ਆ, ਉਹਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਇਹਨੂੰ ਕੋਰੀਅਰ ਕਰ ਦਿਓ। ਬੜਾ ਫਾਈਨ ਕੁਆਲਿਟੀ ਦੇ ਨਾਲ ਇਹਨਾਂ ਨੇ, ਇਹਨਾਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਹੈਗਾ ਉਹ ਆਪਣਾ ਟੈਕਨੀਕਲੀ ਬੜਾ ਸਾਊਂਡ ਆ, ਵੈਲਡਿੰਗ ਦਾ ਉਹਨੇ ਕੋਰਸ ਕੀਤਾ ਹੋਇਆ। ਇਹਨਾਂ ਨੇ ਮਲੇਰਕੋਟਲੇ ਤੋਂ, ਜਿੱਥੋਂ ਸਾਰੇ ਪੰਜਾਬ ਦੇ ਲੰਗਰ ਲਈ ਕੜਾਹੀਆਂ ਬਣਦੀਆਂ, ਬੜੀ ਵੱਡੀ ਫੈਕਟਰੀ ਹੈਗੀ ਹੈ, ਉੱਥੋਂ ਇਹਨਾਂ ਨੇ ਕੜਾਹੇ ਮੰਗਾਏ ਔਰ ਇਹ 14 ਕੜਾਹਿਆਂ ਨੂੰ ਇਹਨਾਂ ਨੇ 7 ਕੜਾਹਿਆਂ ਦੇ ਵਿੱਚ ਦੋ ਦੋ ਕੜਾਹੀਆਂ ਇਕੱਠੀਆਂ ਕਰ ਲਈਆਂ ਔਰ ਉਹਦੇ ਵਿੱਚ ਇਹਨਾਂ ਨੇ ਸਾਰਾ ਸਾਰਾ ਦਿਨ ਲਾ ਕੇ ਉਹ ਇੰਨੀ ਨੀਟਲੀ ਜਿਹੜੀ ਹੈਗੀ ਡਰੱਗ ਉਹਦੇ ਵਿੱਚ ਫਿਕਸ ਕੀਤੀ, ਜਿਹੜੀਆਂ ਦੋ ਲੇਅਰ ਸੀਗੀਆਂ ਕੜਾਹੀਆਂ ਦੀਆਂ ਉਹਨਾਂ ਦੇ ਵਿੱਚ ਫਿਕਸ ਕਰ ਲਈਆਂ। ਫਿਕਸ ਕਰਕੇ ਇਹਨਾਂ ਨੇ ਉਹਨੂੰ ਵੈਲਡ ਕਰਤਾ ਔਰ ਜਿਹੜਾ ਉਹ ਵੈਲਡ ਕੀਤਾ ਤੇ ਉਹ ਸਾਨੂੰ ਵੀ ਦੇਖ ਕੇ ਪਤਾ ਨਹੀਂ ਲੱਗ ਰਿਹਾ ਸੀਗਾ ਵੀ ਇਹ ਦੋ ਕੜਾਹੀਆਂ ਹੋਣਗੀਆਂ, ਮਤਲਬ ਕਿ ਬਿਲਕੁਲ ਇੱਕੋ ਹੀ ਕੜਾਹੀ ਲੱਗ ਰਹੀ ਸੀ। 7 ਕੜਾਹੇ ਸੀ ਵੱਡੇ, ਉਹਦੇ ਵਿੱਚ ਇਹਨਾਂ ਨੇ ਡਰੱਗ ਕਰ ਲਿਆ। ਉਹ ਇਹਨਾਂ ਨੇ ਇੱਥੇ ਕੋਈ ਲੋਕਲ ਕੋਰੀਅਰ ਦੀ ਏਜੰਸੀ ਸੀ, ਉੱਥੋਂ ਇਹਨਾਂ ਨੇ ਕੋਰੀਅਰ ਕਰਵਾ ਦਿੱਤਾ। ਪਰ ਫਿਰ ਜਿਹੜਾ ਇਹਦਾ ਡਰੱਗ ਲਾਰਡ ਸੀ ਕੈਨੇਡੀਅਨ, ਉਹਨੇ ਇਹਨਾਂ ਨੂੰ ਕਿਹਾ ਵੀ ਇਹ ਤੁਸੀਂ ਗਲਤੀ ਕਰ ਲਈ ਹੈ, ਤੁਸੀਂ ਇਹ ਕੋਰੀਅਰ ਕੰਪਨੀ ਤੋਂ ਵਾਪਸ ਮੰਗਾ ਕੇ ਡਰੱਗ ਜਿਹੜਾ ਹੈਗਾ ਆ, ਸਾਨੂੰ ਕਿਸੇ ਹੋਰ ਕੋਰੀਅਰ ਕੰਪਨੀ ਤੋਂ ਡਰੱਗ ਕਰੋ, ਸਪਲਾਈ ਕਰੋ।
ਜਦੋਂ ਇਹਨਾਂ ਨੇ ਉਹ ਖੇਪ ਵਾਪਸ ਮੰਗਾ ਲਈ, ਇਨ ਬਿਟਵੀਨ ਇਹ ਦੂਜੇ ਪਾਸੇ ਇਹਨਾਂ ਨੇ ਹਾਲੇ ਤੱਕ ਕੋਰੀਅਰ ਕਰਵਾਉਣਾ ਸੀ, ਉਹਦੇ ਵਿਚਕਾਰ ਇਹ ਸਾਡੇ ਕੋਲ ਟਰੈਪ 'ਚ ਫੜੇ ਗਏ।
ਸਰ, ਜਿਹੜੀ ਇਹ ਕੈਟਾਮਾਈਨ ਦੀ ਗੱਲ ਕੀਤੀ ਜਾ ਰਹੀ, ਇਹ ਇੰਡੀਆ 'ਚ ਕਿਸ ਤਰ੍ਹਾਂ ਆਈ, ਇਹਦੇ ਬਾਰੇ ਥੋੜ੍ਹਾ ਜਿਹਾ।
ਇਹ ਕੈਟਾਮਾਈਨ ਬੜਾ ਕੋਸਟਲੀ ਡਰੱਗ ਹੈਗਾ। ਇਹਦੇ ਕਈ ਫਾਰਮਸ ਹੈਗੀਆਂ, ਕੈਮੀਕਲ ਡਰੱਗ ਹੈਗਾ, ਸਿੰਥੈਟਿਕ ਡਰੱਗ ਹੈਗਾ। ਇਹਦੀ ਜਿਹੜੀ ਹੁਣ ਬੈਕਗਰਾਉਂਡ ਹੈਗੀ ਆ, ਜੋ ਇਹਨਾਂ ਨੇ ਆਪਣੀ ਇੰਟਰੋਗੇਸ਼ਨ 'ਚ ਦੱਸਿਆ, ਇਹਨਾਂ ਨੇ ਕਿਹਾ ਵੀ ਅਸੀਂ ਰਾਮਪੁਰ ਯੂਪੀ ਤੋਂ ਇਹਨੂੰ ਪ੍ਰੋਕਿਉਰ ਕੀਤਾ ਹੈਗਾ, ਉੱਥੋਂ ਲੈ ਕੇ ਆਏ ਹਾਂ, ਅਤੇ ਜਿਹੜੀ ਓਪੀਐਮ ਆ ਉਹ ਇਹਨਾਂ ਨੇ ਐਮਪੀ ਤੋਂ ਲੈ ਕੇ ਆਏ ਆ। ਇਹ ਸਾਰਾ ਜਿਹੜਾ ਪਿਛਲਾ ਰੂਟ ਹੈਗਾ, ਉਹਨੂੰ ਅਸੀਂ ਹੁਣ ਉੱਥੇ ਦੀ ਸਟੇਟ ਪੁਲਿਸ ਦੇ ਨਾਲ ਟਾਈ ਅਪ ਕਰ ਰਹੇ ਹੈਗੇ ਆ। ਇਹਨੂੰ ਸਾਰੇ ਨੂੰ ਐਕਸਪੋਜ਼ ਕੀਤਾ ਜਾਊਗਾ ਵੀ ਇਹ ਕਿੱਦਾਂ ਬਣੀ, ਕਿੱਥੋਂ ਬਣੀ, ਇਹ ਸਾਰਾ ਕੀ ਚੈਨਲ ਸੀ।
ਸਰ, ਇਹਦੇ 'ਚ ਇੱਕ ਆਰੋਪੀ ਹੈ ਜਿਹਦੇ ਤੇ ਈਡੀ ਵੀ ਤੇ ਐਨਸੀਬੀ ਹੈ, ਉਹ ਫਿਰ ਕੁਝ ਹੈ ਥੋੜ੍ਹਾ ਦੱਸ।
ਹਾਂਜੀ, ਇਹਦੇ ਵਿੱਚ ਇੱਕ ਨਰਵੈਲ, ਦਵਿੰਦਰ ਨਰਵੈਲ ਏਲੀਅਸ ਦੇਵ ਜਿਹੜਾ ਹੈਗਾ ਆ, ਇਹ ਕੈਨੇਡੀਅਨ ਬੰਦਾ ਹੈ। ਇਹ ਪਹਿਲਾਂ ਉੱਥੇ ਕੈਨੇਡਾ ਦੇ ਵਿੱਚ ਬਰੈਂਪਟਨ ਸ਼ਹਿਰ ਦੇ ਵਿੱਚ ਰਹਿੰਦਾ ਸੀ। ਉਹ ਤੋਂ ਬਾਅਦ ਇਹ ਉੱਥੇ ਸਮਗਲਿੰਗ 'ਚ ਵੀ ਇਨਵੋਲਵ ਰਿਹਾ, ਫਿਰ ਇਹ ਇੰਡੀਆ ਆ ਗਿਆ। ਇੰਡੀਆ ਆ ਕੇ ਇਹਨੇ ਬੜੀ ਹਾਈ ਲੈਵਲ 'ਤੇ ਸਮਗਲਿੰਗ ਕੀਤੀ। ਉਹਨੇ ਸਮਗਲਿੰਗ ਤੋਂ ਕਾਫੀ ਪ੍ਰੋਪਰਟੀਜ਼ ਇਹਨੇ ਬਣਾਈਆਂ, ਜਿਹੜੀਆਂ ਕਿ ਐਨਫੋਰਸਮੈਂਟ ਡਾਇਰੈਕਟੋਰੇਟ ਨੇ, ਈਡੀ ਨੇ ਉਹ ਅਟੈਚ ਕੀਤੀਆਂ ਪ੍ਰੋਪਰਟੀਜ਼ ਇਹਦੀਆਂ। ਉਹਨਾਂ ਨੇ ਜਦੋਂ ਇਹਦਾ ਚਲਾਨ ਕੀਤਾ ਆਪਣੇ ਕੇਸ 'ਚ, ਉਹ ਤੋਂ ਬਾਅਦ ਇਹ ਫਿਰ ਭਗੌੜਾ ਹੋ ਗਿਆ। ਹੁਣ ਇਹ ਉਹਨਾਂ ਦੇ ਵੀ ਵਾਂਟਡ ਲਿਸਟ 'ਚ ਸੀਗਾ, ਉਹਨਾਂ ਦਾ ਇਹ ਪ੍ਰੋਕਲੇਮਡ ਅਫੈਂਡਰ ਸੀ, ਪੀਓ ਸੀਗਾ। ਇਸੇ ਤਰ੍ਹਾਂ 2015 'ਚ ਜਦੋਂ ਇਹ ਜੇਲ੍ਹ ਤੋਂ ਬਾਹਰ ਆ ਗਿਆ, 2013 ਸਮਥਿੰਗ ਫਰਵਰੀ 'ਚ ਬਾਹਰ ਆ ਗਿਆ, ਅਤੇ ਐਨਸੀਬੀ ਇਹਨੂੰ ਟਰੈਪ ਕਰਦੀ ਰਹੀ, ਜਿਹੜੀ ਇੰਡੀਆ ਦੀ ਨੈਸ਼ਨਲ ਆਪਣਾ ਕੰਟਰੋਲ ਬਿਊਰੋ ਹੈਗਾ ਡਰੱਗਸ ਨੂੰ ਰੋਕਣ ਵਾਲਾ, ਉਹ ਵੀ ਇਹਨੂੰ ਟਰੈਪ ਕਰਦੇ ਰਹੇ, ਪਰ ਇਹ ਕਿਸੇ ਤਰੀਕੇ ਦੇ ਨਾਲ ਸਕਿਪ ਕਰ ਗਿਆ। ਉਹ ਦੋ ਏਜੰਸੀਆਂ ਜਿਹੜੀਆਂ ਡਰੱਗਸ ਦੇ ਰਿਲੇਟਡ ਕੇਸਿਸ ਨੂੰ ਡੀਲ ਕਰਦੀਆਂ ਇੰਡੀਅਨ ਗੌਰਮੈਂਟ ਦੀਆਂ, ਇਹ ਦੋਨਾਂ ਨੂੰ ਵਾਂਟਡ ਸੀਗਾ, ਅਤੇ ਇਸ ਕਰਕੇ ਬੜਾ ਵੱਡਾ ਕੈਚ ਹੈ ਜਿਹੜਾ ਪੰਜਾਬ ਪੁਲਿਸ ਨੇ ਕੀਤਾ।
ਇਹਨਾਂ ਕੋਲ ਬਰਾਮਦਗੀ ਦੀ ਗੱਲ ਕੀਤੀ ਜਾਏ, ਕਿੰਨੀ ਕੁ ਬਰਾਮਦ?
ਇਹ ਜਿਹੜੀਆਂ ਟੋਟਲ ਕੜਾਈਆਂ ਨੂੰ ਜਦੋਂ ਕਰਕੇ ਸਾਰਾ ਚੈੱਕ ਕੀਤਾ ਗਿਆ ਤੇ 5 ਕਿਲੋ ਕੈਟਾਮਾਈਨ ਤੇ 6 ਕਿਲੋ ਓਪੀਐਮ ਰਿਕਵਰ ਹੋਈ ਇਹਨਾਂ ਕੋਲ। ਦੋ ਗੱਡੀਆਂ ਬੜੀਆਂ।